ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਵੈਜ Manchurian. ਤੇ ਇੱਥੇ ਆਪਾਂ ਸਬਜ਼ੀਆਂ ਲੈ ਲਈਆਂ ਸੀ, ਗਾਜਰਾਂ, ਬੰਦ ਗੋਭੀ, ਫੁੱਲ ਗੋਭੀ, ਤੇ ਇਹਨਾਂ ਨੂੰ ਆਪਾਂ ਵਾਸ਼ ਕਰਕੇ ਤੇ ਇਹਨਾਂ ਨੂੰ ਆਪਾਂ ਕ੍ਰੈਸ਼ ਕਰ ਲਿਆ ਸੀ। ਤੇ ਆਪਾਂ ਇਹਨੂੰ ਕੱਦੂਕਸ਼ ਨਾਲ ਕ੍ਰੈਸ਼ ਕੀਤਾ, ਤੁਸੀਂ ਦੂਜਾ ਮਿਕਸੀ ਦੇ ਵਿੱਚ ਵੀ ਕਰ ਸਕਦੇ ਜੋ। ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਨਮਕ ਪਾਵਾਂਗੇ। ਤੇ ਇਹ ਮਿਕਸ ਕਰ ਦੇਵਾਂਗੇ। ਜਿਹੜੀਆਂ ਸਬਜ਼ੀਆਂ ਆ, ਇਹ ਨਮਕ ਪਾ ਕੇ ਪਾਣੀ ਛੱਡ ਦੇਣਗੀਆਂ। ਤੇ ਸਾਰੀਆਂ ਸਬਜ਼ੀਆਂ ਨੂੰ ਆਪਾਂ ਮਿਕਸ ਕਰ ਦਿੱਤਾ ਨਮਕ ਪਾ ਕੇ। ਤੇ ਸਬਜ਼ੀਆਂ ਨੂੰ ਆਪਾਂ 5-7 ਮਿੰਟ ਵਾਸਤੇ ਇਸ ਤਰ੍ਹਾਂ ਹੀ ਨਮਕ ਪਾ ਕੇ ਰੱਖ ਦੇਵਾਂਗੇ, ਜਿਹੜਾ ਇਹਨਾਂ ਦੇ ਵਿੱਚੋਂ ਚੰਗੀ ਤਰ੍ਹਾਂ ਪਾਣੀ ਨਿਕਲ ਜਾਏਗਾ। ਸਬਜ਼ੀਆਂ 'ਚ ਨਮਕ ਪਾ ਕੇ 10 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਦੇਵਾਂਗੇ। ਇੱਕ ਆਪਾਂ ਡੋਂਗਾ ਲਵਾਂਗੇ, ਇਹਦੇ ਉੱਪਰ ਪਤਲਾ ਜਿਹਾ ਕੱਪੜਾ ਰੱਖਾਂਗੇ ਤੇ ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਹੁਣ ਇਹਨੂੰ ਚੰਗੀ ਤਰ੍ਹਾਂ ਲਪੇਟ ਕੇ ਤੇ ਆਪਾਂ ਜਿਹੜਾ ਪਾਣੀ ਆ ਇਹਨਾਂ ਦਾ ਇਸ ਤਰ੍ਹਾਂ ਨਿਚੋੜ ਦੇਵਾਂਗੇ। ਬਹੁਤ ਆਸਾਨੀ ਨਾਲ ਪਾਣੀ ਨੁੱਚੜ ਜਾਂਦਾ ਤੇ ਪਾਣੀ ਰਹਿੰਦਾ ਵੀ ਨਹੀਂ। ਆਪਾਂ ਕੱਪੜੇ ਦੇ ਵਿੱਚ ਪਾ ਕੇ ਪਾਣੀ ਨਿਚੋੜੀਏ ਤੇ। ਸਾਰਾ ਪਾਣੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚੋਂ ਨਿਚੋੜ ਦੇਵਾਂਗੇ। ਪਾਣੀ ਚੰਗੀ ਤਰ੍ਹਾਂ ਨਿਚੋੜਤਾ ਤੇ ਪਾਣੀ ਤੁਸੀਂ ਦੇਖ ਸਕਦੇ ਕਿੰਨਾ ਪਾਣੀ ਨਿਕਲਿਆ। ਤੇ ਹੁਣ ਆਪਾਂ ਇਸੇ ਪਰਾਤ ਵਿੱਚ ਪਾ ਦੇਵਾਂਗੇ। ਤੇ ਸਬਜ਼ੀਆਂ ਨੂੰ ਆਪਾਂ ਖੋਲ੍ਹ ਦੇਵਾਂਗੇ। ਇੱਕ ਚਮਚਾ ਆਪਾਂ ਅਦਰਕ ਦਾ ਪਾ ਦੇਵਾਂਗੇ। ਅਦਰਕ ਨੂੰ ਮੈਂ ਬਰੀਕ ਬਰੀਕ ਕੁੱਟ ਲਿਆ ਸੀ। ਇੱਕ ਚਮਚਾ ਹੀ ਆਪਾਂ ਲਸਣ ਦਾ ਪਾ ਦੇਵਾਂਗੇ। ਇੱਕ ਹੀ ਚਮਚਾ ਆਪਾਂ ਹਰੀ ਮਿਰਚ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਨੂੰ ਪਾ ਦਾਂਗੇ। ਬਰੀਕ ਕੱਟਿਆ ਹੋਇਆ ਹਰਾ ਧਨੀਆ, ਇਹ ਵੀ ਬਰੀਕ ਕੱਟ ਕੇ ਪਾਤਾ ਸੀ। 2 ਚਮਚੇ ਆਪਾਂ ਮੈਦੇ ਦੇ ਪਾ ਦੇਵਾਂਗੇ।
2 ਹੀ ਚਮਚੇ ਆਪਾਂ ਕਾਰਨਫਲੋਰ ਦੇ ਪਾ ਦੇਵਾਂਗੇ। ਅੱਧੇ ਚਮਚੇ ਤੋਂ ਵੀ ਘੱਟ ਥੋੜਾ ਜਿਹਾ ਗਰਮ ਮਸਾਲਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਨਮਕ ਆਪਾਂ ਪਹਿਲਾਂ ਹੀ ਪਾਤਾ ਸੀ, ਬਾਅਦ ਚ ਆਪਾਂ ਨਮਕ ਨਹੀਂ ਪਾਇਆ ਸੀ। ਇੱਕ ਚਮਚਾ ਆਪਾਂ ਮੈਦੇ ਦਾ ਹੋਰ ਪਾ ਦਾਂਗੇ, ਮੈਦਾ ਘੱਟ ਲੱਗਦਾ ਸੀ। ਡੋ ਪੂਰਾ ਰੈਡੀ ਹੈ ਤੇ ਹੁਣ ਆਪਾਂ ਛੋਟੇ ਛੋਟੇ ਇਹਦੇ ਬੋਲ ਜੇ ਬਣਾ ਲਵਾਂਗੇ। ਜ਼ਿਆਦਾ ਨਹੀਂ ਆਪਾਂ ਵੱਡੇ ਬਣਾਉਣੇ, ਬਿਲਕੁਲ ਛੋਟੇ ਛੋਟੇ ਬਣਾਵਾਂਗੇ। ਛੋਟੇ ਛੋਟੇ ਆਪਾਂ ਇਸ ਕਰਕੇ ਬਣਾਵਾਂਗੇ, ਜਦੋਂ ਆਪਾਂ ਤਲਾਂਗੇ ਤੇ ਬਾਹਰੋਂ ਪੱਕ ਜਾਣਗੇ, ਅੰਦਰੋਂ ਕੱਚੇ ਰਹਿਣਗੇ। ਫਿਰ ਇਸ ਤਰ੍ਹਾਂ ਆਪਾਂ ਤਾਂ ਹੀ ਇਹਨਾਂ ਨੂੰ ਛੋਟੇ ਛੋਟੇ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਆਪਾਂ ਸਾਰੇ ਬੋਲ ਬਣਾ ਕੇ ਤਿਆਰ ਕਰ ਲਏ ਸੀ। ਇੱਥੇ ਤੇਲ ਗਰਮ ਕਰਨ ਰੱਖ ਦਿੱਤਾ ਸੀ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਬੋਲ ਪਾ ਦੇਵਾਂਗੇ। ਜ਼ਿਆਦਾ ਗਰਮ ਤੇਲ ਤੇ ਨਹੀਂ ਆਪਾਂ ਪਾਉਣੇ, ਮੀਡੀਅਮ ਜਿਹੇ ਸੇਕ ਤੇ ਆਪਾਂ ਤੇ ਬੋਲ ਪਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਦੇਵਾਂਗੇ। ਗੋਲਡ ਬਰਾਊਨ ਹੋ ਗਏ, ਪਾ ਦੇਵਾਂਗੇ। ਜਿਹੜੇ ਤਲਣ ਵਾਲੇ ਰਹਿ ਗਏ ਸੀ, ਆਪਾਂ ਉਹਨਾਂ ਨੂੰ ਵੀ ਪਾ ਦੇਵਾਂਗੇ। ਬਾਕੀ ਦੇ ਵੀ ਬਰਾਊਨ ਹੋ ਗਏ, ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ। ਕਿੰਨੇ ਸੋਹਣੇ ਬਰਾਊਨ ਹੋ ਗਏ ਆ। ਤੇ ਇਹ ਆਪਾਂ ਸੌਸ ਦੇ ਨਾਲ ਇਸ ਤਰ੍ਹਾਂ ਵੀ ਖਾ ਸਕਦੇ ਆ। ਗੈਸ ਤੇ ਕੜਾਈ ਰੱਖ ਸੀ, ਹੁਣ ਆਪਾਂ ਬਣਾਵਾਂਗੇ ਸੌਸ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਤੇਲ ਪਾ ਦੇਵਾਂਗੇ। ਇੱਕ ਚਮਚਾ ਅਦਰਕ ਪਾ ਦੇਵਾਂਗੇ, ਲਸਣ, ਤੇ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ।
2 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਲਸਣ ਅਦਰਕ ਭੁੱਜ ਗਏ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ। ਇੱਥੇ ਆਪਾਂ ਮੀਡੀਅਮ ਸਾਈਜ਼ ਦੇ ਵੱਡਾ ਪਿਆਜ਼ ਕੱਟ ਲਿਆ ਸੀ। ਪਿਆਜ਼ਾਂ ਨੂੰ ਵੀ ਆਪਾਂ ਥੋੜਾ ਜਿਹਾ ਇਹਨਾਂ ਨੂੰ ਭੁੰਨਾਂਗੇ। ਇੱਧਰ ਆਪਾਂ ਬੰਦ ਗੋਭੀ ਵੀ ਕੱਟ ਲਿਆ ਸੀ ਤੇ ਸ਼ਿਮਲਾ ਮਿਰਚ ਬਰੀਕ ਬਰੀਕ ਕੇ ਕੱਟ ਲਈ ਸੀ ਤੇ ਇਹ ਵੀ ਪਾ ਦੇਵਾਂਗੇ। 2 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾਵਾਂਗੇ। ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਵਿੱਚ ਕਰੰਚ ਆਪਾਂ ਰੱਖਾਂਗੇ। ਥੋੜੀ ਜਿਹੀ ਪਾਵਾਂਗੇ ਆਪਣੇ ਟੇਸਟ ਅਕੋਰਡਿੰਗ ਹਰੀ ਮਿਰਚ, ਕਾਲੀ ਮਿਰਚ, ਅੱਧੇ ਚਮਚੇ ਤੋਂ ਵੀ ਘੱਟ ਨਮਕ ਪਾਵਾਂਗੇ। ਨਮਕ ਆਪਾਂ ਪਹਿਲੇ ਵੀ ਪਾਇਆ ਸੀ। ਥੋੜਾ ਜਿਹਾ ਗਰਮ ਮਸਾਲਾ, ਦੋ ਹਰੀਆਂ ਮਿਰਚਾਂ ਲੰਬੀਆਂ ਤੇ ਮਿਕਸ ਕਰ ਦੇਵਾਂਗੇ। ਇੱਕ ਚਮਚਾ ਪਾ ਦਾਂਗੇ ਆਪਾਂ ਬਲੈਕ ਸੌਸ, 2 ਚਮਚੇ ਪਾ ਦੇਵਾਂਗੇ ਆਪਾਂ ਟਮਾਟੋ ਕੈਚਅਪ, ਥੋੜਾ ਜਿਹਾ ਪਾਵਾਂਗੇ ਆਪਾਂ ਔਰਗੈਨੋ, ਮਿਕਸ ਕਰ ਦਾਂਗੇ। ਇੱਕ ਚਮਚਾ ਆਪਾਂ ਲਿਆ ਕੌਰਨ ਫਲੋਰ ਦਾ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਇਹਦੀ ਆਪਾਂ ਇੱਕ ਸਲਰੀ ਜਿਹੀ ਬਣਾ ਦੇਵਾਂਗੇ। ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ। ਸੌਸ ਗਾੜ੍ਹੀ ਹੋ ਗਈ, ਵੇਖੋ ਤੁਸੀਂ, ਕੋਰਨਫਲੋਰ ਪਾ ਕੇ। ਤੇ ਹੁਣ ਇਹਦੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ। ਧਨੀਆ ਪਾ ਕੇ ਹੁਣ ਆਪਾਂ ਇਹਦੇ ਵਿੱਚ Manchurian ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਸਿਰਫ 2 ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਸੇਕ ਲਵਾ ਲਵਾਂਗੇ।
ਇੱਕ ਚਮਚਾ ਆਪਾਂ ਵਿਨੇਗਰ ਦਾ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਤੇ Manchurian ਬਣ ਕੇ ਰੈਡੀ ਹੈ ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ Manchurian ਬਣ ਕੇ ਰੈਡੀ ਹੋ ਗਿਆ। Manchurian ਨੂੰ ਆਪਾਂ ਪਲੇਟ 'ਚ ਪਾ ਦੇਵਾਂਗੇ। Manchurian ਦੇ ਉੱਤੇ ਆਪਾਂ ਹਰੇ ਪਿਆਜ਼ ਵਾਲਾ ਸਪ੍ਰਿੰਕਲ ਕਰ ਦੇਵਾਂਗੇ। Manchurian ਵੈਜ ਵਾਲਾ ਤਿਆਰ ਹੈ, ਬਿਲਕੁਲ ਰੈਡੀ ਹੋ ਗਿਆ। ਬਹੁਤ ਵਧੀਆ Manchurian ਬਣ ਕੇ ਤਿਆਰ ਹੋਇਆ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।